ਬਹੁਤ ਸਾਰੀਆਂ ਸਟਾਲਾਂ ਨੇ ਇੱਥੇ, ਬਹੁਤ ਵੱਡਾ ਮੇਲਾ ਇਹ ਤੇ ਸਾਰੇ ਕਿਸਾਨ ਵੀਰ ਆਏ ਵੀ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਸ਼ਹਿਰ ਸੰਗਰੂਰ ਤੇ ਸ਼ਹਿਰ ਸੰਗਰੂਰ ਦੇ ਵਿੱਚ ਲੱਗਿਆ ਕਿਸਾਨ ਮੇਲਾ, ਐਫ ਪੀ ਓ ਕਿਸਾਨ ਮੇਲਾ, ਜੋ ਕਿ ਤਿੰਨ ਦਿਨ ਚੱਲਣਾ ਹੈ, ਸੋਲਾਂ, ਸਤਾਰਾਂ ਤੇ ਅਠਾਰਾਂ ਅਗਸਤ ਨੂੰ। ਇਹ ਸਾਰਾ ਕਿਸਾਨ ਮੇਲਾ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਇਹ ਕਿਸਾਨ ਮੇਲੇ ਦੇ ਵਿੱਚ ਜਿਹੜੇ ਕਿਸਾਨ ਆਰਗੈਨਿਕ ਚੀਜ਼ਾਂ ਤਿਆਰ ਕਰਦੇ ਨੇ, ਆਰਗੈਨਿਕ ਚੀਜ਼ਾਂ ਖਾਣ ਪੀਣ ਵਾਲੀਆਂ ਹਨਾ ਪ੍ਰੋਡਕਟ ਤਿਆਰ ਕਰਦੇ ਨੇ, ਉਹ ਸਾਰੀਆਂ ਚੀਜ਼ਾਂ ਇਹ ਕਿਸਾਨ ਮੇਲੇ ਦੇ ਵਿੱਚ ਹੈਗੀਆਂ ਨੇ। ਤੇ ਕੁਛ ਕੁ ਮਸ਼ੀਨਰੀ ਵੀ ਇੱਥੇ ਹੈਗੀ, ਜਿਵੇਂ ਟਰੈਕਟਰ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਦੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਸੰਗਰੂਰ ਦਾ ਕਿਸਾਨ ਮੇਲਾ ਤੁਹਾਨੂੰ ਆਪਾਂ ਅੱਜ ਦਿਖਾਉਂਦੇ ਹਾਂ। ਇਹ ਜਿਹੜਾ ਕਿਸਾਨ ਮੇਲਾ ਹੈ ਸੰਗਰੂਰ ਦੀ ਦਾਣਾ ਮੰਡੀ ਦੇ ਵਿੱਚ ਲੱਗਿਆ ਹੋਇਆ ਹੈ। ਇਹ ਕਿਸਾਨ ਮੇਲਾ ਤਿੰਨ ਦਿਨ ਚੱਲਣਾ ਹੈ, ਸੋਲਾਂ, ਸਤਾਰਾਂ ਤੇ ਅਠਾਰਾਂ ਅਗਸਤ ਨੂੰ। ਤੇ ਚੱਲਦੇ ਹਾਂ ਆਪਾਂ ਅੰਦਰ, ਐਂਟਰੀ ਕਰਦੇ ਹਾਂ। ਉੱਪਰ ਬੋਰਡ ਲੱਗਿਆ ਹੋਇਆ ਜੀ ਆਇਆਂ ਨੂੰ ਐਫ ਪੀ ਓ ਕਿਸਾਨ ਮੇਲਾ। ਤੇ ਇਹ ਕਿਸਾਨ ਮੇਲੇ ਦੇ ਵਿੱਚ ਸਾਰੇ ਆਰਗੈਨਿਕ ਪ੍ਰੋਡਕਟ ਕਿਸਾਨ ਆਪਦੇ ਲੈ ਕੇ ਆਏ ਨੇ, ਜਿਹੜੇ ਜਿਹੜੇ ਕਿਸਾਨ ਆਰਗੈਨਿਕ ਪ੍ਰੋਡਕਟ ਤਿਆਰ ਕਰਦੇ ਨੇ। ਤੇ ਇੱਥੇ ਜਿਹੜੀ ਐਂਟਰੀ ਕੀਤੀ ਜਾਂਦੀ ਹੈ, ਨਾਮ ਇੱਥੇ ਲਿਖਾ ਕੇ ਮੇਲੇ ਦੇ ਵਿੱਚ ਤੁਸੀਂ ਐਂਟਰੀ ਜਿਹੜੀ ਲੈ ਸਕਦੇ ਹੋ। ਦੋਨੋਂ ਸਾਈਡ ਐਂਟਰੀ ਕੀਤੀ ਜਾਂਦੀ ਹੈ। ਤੇ ਚੱਲਦੇ ਹਾਂ ਆਪਾਂ ਅੰਦਰ। ਤੇ ਇਸ ਤਰ੍ਹਾਂ ਇੱਥੇ ਬਹੁਤ ਸਾਰੀਆਂ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਬਹੁਤ ਸਾਰੇ ਆਰਗੈਨਿਕ ਇੱਥੇ ਪ੍ਰੋਡਕਟ ਕਿਸਾਨ ਲੈ ਕੇ ਆਏ ਨੇ ਤੇ ਮਸ਼ੀਨਰੀ ਵੀ ਇਹ ਕਿਸਾਨ ਮੇਲੇ ਦੇ ਵਿੱਚ ਲਿਆਂਦੀ ਗਈ ਆ। ਤੇ ਚੱਲਦੇ ਹਾਂ ਆਪਾਂ, ਸਾਰਾ ਮੇਲਾ ਤੁਹਾਨੂੰ ਜਿਹੜਾ ਦਿਖਾਉਂਦੇ ਆ ਹਨਾ। ਇਸ ਤਰ੍ਹਾਂ ਇੱਥੇ ਜਿਹੜੀਆਂ ਸਟਾਲਾਂ ਇਹ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਜਿਵੇਂ ਆਹ ਇੱਥੇ ਪ੍ਰੋਡਕਟ ਰੱਖੇ ਹੋਏ ਨੇ ਹਨਾ, ਆਹ ਸੁੱਕੀਆਂ ਹੋਈਆਂ ਮਿਰਚਾਂ ਹੋ ਗਈਆਂ, ਆਹ ਕਾਲੇ ਛੋਲੇ ਦੇਖ ਸਕਦੇ ਹੋ ਤੁਸੀਂ। ਇਹ ਸਾਰੇ ਜਿਹੜੇ ਪ੍ਰੋਡਕਟ ਨੇ ਨਾ, ਇਹ ਸਾਰੇ ਆਰਗੈਨਿਕ ਤਿਆਰ ਕੀਤੇ ਹੋਏ ਨੇ ਬਿਨਾਂ ਸਪਰੇਅ ਤੋਂ ਹਨਾ। ਬਾਕੀ ਜਾਣਕਾਰੀ ਵੀ ਆਪਾਂ ਸਾਰੀ ਦਵਾਂਗੇ ਤੁਹਾਨੂੰ ਇਹ ਪ੍ਰੋਡਕਟਾਂ ਬਾਰੇ, ਕਿਸਾਨਾਂ ਤੋਂ ਪੁੱਛਾਂਗੇ ਆਪਾਂ ਹਨਾ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਉਸੇ ਤਰ੍ਹਾਂ ਜਿਵੇਂ ਕੁਛ ਕੁ ਦਾਲਾਂ ਨੇ ਜਿਹੜੀਆਂ, ਲਓ ਜੀ ਆ ਜਿਵੇਂ ਮੂੰਗੀ ਤਿਆਰ ਕੀਤੀ ਹੋਈ ਹੈ। ਲਓ ਜੀ, ਇਸ ਤਰ੍ਹਾਂ ਦੇ ਸਾਰੇ ਪ੍ਰੋਡਕਟ ਨੇ ਇਹ ਮੇਲੇ ਦੇ ਵਿੱਚ। ਕਾਲੇ ਛੋਲਿਆਂ ਦੀ ਦਾਲ ਹਨਾ, ਲਓ ਜੀ, ਇਸ ਤਰ੍ਹਾਂ ਸਾਰੀਆਂ ਦਾਲਾਂ ਇੱਥੇ ਸਾਰੀਆਂ ਤਿਆਰ ਕੀਤੀਆਂ ਗਈਆਂ ਨੇ। ਬਾਕੀ ਜਾਣਕਾਰੀ ਆਪਾਂ ਇਹਨਾਂ ਦੀ ਲੈਣੇ ਆ। ਇਹ ਆਰਗੈਨਿਕ ਨੇ ਬਾਈ ਸਾਰੀਆਂ? ਸਾਰੀਆਂ ਆਰਗੈਨਿਕ ਨੇ। ਇਹ ਬਾਈ ਕਹਿੰਦੇ ਸਾਰੀਆਂ ਆਰਗੈਨਿਕ ਨੇ, ਆਰਗੈਨਿਕ ਢੰਗ ਨਾਲ ਇਹ ਤਿਆਰ ਕੀਤੀਆਂ ਹੋਈਆਂ ਨੇ। ਇਸ ਤਰ੍ਹਾਂ ਹੀ ਸਾਰੇ ਆਰਗੈਨਿਕ ਇੱਥੇ ਪ੍ਰੋਡਕਟ ਜਿਹੜੇ ਲਿਆਂਦੇ ਜਾਂਦੇ ਨੇ। ਤੇ ਅੱਗੇ ਚੱਲਦੇ ਆ, ਅੱਗੇ ਦਿਖਾਉਂਦੇ ਆ। ਇੱਥੇ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਸ਼ਹਿਦ ਹੋ ਗਿਆ, ਇਹ ਵੀ ਸਾਰਾ ਆਰਗੈਨਿਕ ਤਿਆਰ ਕੀਤਾ ਹੋਇਆ ਜੀ। ਜਾਣਕਾਰੀ ਦਓਗੇ ਇਹਦੇ ਬਾਰੇ?
ਅ, ਸਤਿ ਸ਼੍ਰੀ ਅਕਾਲ ਜੀ। ਅ, ਸਾਡਾ ਐਫਪੀਸੀ ਦਾ ਨਾਮ ਹੈਗਾ ਕੋਕਰੀ ਕਲਾਂ ਵੂਮਨ ਫਾਰਮਰ ਪ੍ਰੋਡਿਊਸਰ ਕੰਪਨੀ ਹੈ ਜੀ, ਜਿਸ ਵਿੱਚ ਸਾਡੇ ਨਾਲ ਤਿੰਨ ਸੌ ਮੈਂਬਰ ਜੁੜਿਆ ਹੋਇਆ ਹੈ ਜੀ। ਤੇ ਅਸੀਂ ਸਟਾਰਟਿੰਗ ਦੇ ਵਿੱਚ ਆਪਣੇ ਇਨਪੁਟ ਸ਼ੋਪ ਜਿਹੜੀ ਹੈ ਅ, ਸ਼ੁਰੂ ਕੀਤੀ ਹੈ ਪਿੰਡ ਕੋਕਰੀ ਕਲਾਂ ਦੇ ਵਿੱਚ। ਇਸ ਵਿੱਚ ਅਸੀਂ ਇਫਕੋ ਦੇ ਨਾਲ ਟਾਈਅਪ ਕੀਤਾ ਤੇ ਯਾਰਾ ਨਾਲ ਟਾਈਅਪ ਕੀਤਾ, ਜਿਸ ਵਿੱਚ ਸਾਡਾ ਯੂਰੀਆ, ਡੀਏਪੀ ਅਤੇ ਇਫਕੋ ਨੈਨੋ ਯੂਰੀਆ। ਤੇ ਸਾਡੇ ਐਫਪੀਸੀ ਦੇ ਵਿੱਚ ਆਪਾਂ ਨੇ ਇਫਕੋ ਦੇ ਰਾਹੀਂ ਸਾਨੂੰ ਡਰੋਨ ਵੀ ਮਿਲਿਆ, ਜਿਸ ਵਿੱਚ ਡਰੋਨ ਪਾਇਲਟ ਵੀ ਸਾਡੇ ਨਾਲ ਜੁੜ ਕੇ ਕੰਮ ਕਰ ਰਹੀ ਹੈ, ਸਪਰੇਅ ਤੇ ਕੰਮ ਕਰ ਰਹੀ ਹੈ। ਜਿਸ ਵਿੱਚ ਅਸੀਂ ਐਸਐਫਐਸਸੀ ਦੇ ਰਾਹੀਂ ਸਾਡੇ ਨਾਲ ਅਹ, ਆਪਾਂ ਨੇ ਇਕੁਇਟੀ ਗ੍ਰਾਂਟ ਦੇ ਰਾਹੀਂ ਆਪਾਂ ਨੇ ਆਇਲ ਐਕਸਪੈਲਰ ਤੇ ਕ੍ਰੈਡਿਟ ਲਿੰਕੇਜ ਵੀ ਕਰਵਾਇਆ ਸੀਗਾ, ਜਿਸ ਵਿੱਚ ਆਪਾਂ ਨੇ ਅਹ, ਆਪਣਾ ਆਇਲ ਐਕਸਪੈਲਰ ਆਪਾਂ ਲਗਾਇਆ ਸੀ, ਜਿਹਨੂੰ ਰਾਹੀਂ ਕੋਲਡ ਪ੍ਰੈਸ ਰਾਹੀਂ ਆਪਾਂ ਆਇਲ ਤੇ ਗ੍ਰਾਈਂਡਰ ਦੇ ਰਾਹੀਂ ਆਪਾਂ ਹਲਦੀ ਵੀ ਤਿਆਰ ਕਰਦੇ ਹਾਂ ਆਪਣੀ ਪ੍ਰੋਸੈਸਿੰਗ ਦੇ ਵਿੱਚ।
ਇਹ ਆਰਗੈਨਿਕ ਹੁੰਦੀ ਹੈ ਸਾਰੀ?
ਹਾਂਜੀ, ਸਾਰੀ ਆਰਗੈਨਿਕ ਹੁੰਦੀ ਹੈ।
ਲਓ ਜੀ, ਇਸ ਤਰ੍ਹਾਂ ਇੱਥੇ ਸਾਰੀਆਂ ਜਿਹੜੀਆਂ ਸਟਾਲਾਂ ਹਨਾ ਲਾਈਆਂ ਹੋਈਆਂ ਨੇ, ਜਿਵੇਂ ਬਾਈ ਹੁਣੀਆਂ ਨੇ ਜਾਣਕਾਰੀ ਜਿਹੜੀ ਦਿੱਤੀ ਸੀ। ਤੇ ਉਰੇ ਵੀ ਤੁਸੀਂ ਦੇਖ ਸਕਦੇ ਹੋ, ਜਿਵੇਂ ਆ ਸਰੋਂ ਦਾ ਤੇਲ ਆ ਹਨਾ, ਤੇ ਇਹ ਆਰਗੈਨਿਕ ਆ ਬਾਈ ਸਾਰਾ ਤਿਆਰ ਹੋਇਆ ਹੋਇਆ?
ਹਾਂਜੀ।
ਸਾਰਾ ਆਰਗੈਨਿਕ ਤਿਆਰ ਕਰਿਆ ਹੋਇਆ?
ਹਾਂਜੀ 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 ਸਾਰਾ ਕੋਲਡ ਪ੍ਰੈਸ ਆਪਣੇ ਹੱਥ 'ਤੇ ਤਿਆਰ ਕੀਤਾ ਹੈ ਸਾਰਾ ਦਾ ਸਾਰਾ।
ਠੀਕ ਠੀਕ ਹੈ ਜੀ, ਠੀਕ ਹੈ। ਲਓ ਜੀ, ਦੇਖ ਸਕਦੇ ਹੋ ਜਿਵੇਂ ਆ ਸਰੋਂ ਦਾ ਤੇਲ ਆ ਹਨਾ, ਇਹ ਆਰਗੈਨਿਕ ਤਰੀਕੇ ਨਾਲ ਜਿਹੜਾ ਤਿਆਰ ਹੋਇਆ ਹੋਇਆ।
ਸਾਡੀ ਸਾਡੀ ਧਰਤੀ ਆਪਣੀ ਕੰਪਨੀ ਹੈ ਬਰਨਾਲੇ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇਹ ਸਾਰਾ ਸਰੋਂ ਦਾ ਤੇਲ ਹੈ ਨਾ ਆਰਗੈਨਿਕ ਤਿਆਰ ਹੋਇਆ ਹੋਇਆ। ਤੇ ਆ ਹਲਦੀ ਵੀ ਆਰਗੈਨਿਕ ਹੀ?
ਦੋਨੋਂ ਚੀਜ਼ਾਂ ਆਰਗੈਨਿਕ ਹੈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਇਸ ਤਰ੍ਹਾਂ ਦੇ ਸਾਰੇ ਉਰੇ ਪ੍ਰੋਡਕਟ ਨੇ ਹਨਾ, ਜਿਹੜੇ ਆਰਗੈਨਿਕ ਤਰੀਕੇ ਨਾਲ ਜਿਵੇਂ ਤਿਆਰ ਕੀਤੇ ਜਾਂਦੇ ਨੇ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਸਾਰੀਆਂ ਸਟਾਲਾਂ ਆਪਾਂ ਜਾ ਕੇ। ਬਾਕੀ ਸਵੇਰ ਦਾ ਟਾਈਮ ਹੈ, ਗਿਆਰਾਂ ਕੁ ਵਜੇ ਨੇ, ਤੇ ਸਵੇਰ ਦੇ ਟਾਈਮ ਜਿਹੜਾ ਹਨਾ ਇਕੱਠ ਹੋਣਾ ਸ਼ੁਰੂ ਹੋ ਗਿਆ ਕਿਸਾਨ ਮੇਲੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਸਾਰੀਆਂ ਸਟਾਲਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਆਹ ਜਿਵੇਂ ਹੋ ਗਈਆਂ ਨਾ ਚੀਜ਼ਾਂ ਇੱਥੇ ਖਾਣ ਪੀਣ ਵਾਲੀਆਂ, ਆਹ ਭੁਜੀਆ ਹੋ ਗਿਆ, ਇਹ ਵੀ ਸਾਰੀਆਂ ਆਰਗੈਨਿਕ ਤਰੀਕੇ ਨਾਲ ਤਿਆਰ ਕੀਤੀਆਂ ਹੋਈਆਂ ਨੇ। ਐਵੇਂ ਦੇ ਬਹੁਤ ਸਾਰੇ ਪ੍ਰੋਡਕਟ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਆਹ ਬਿਸਕੁਟ ਹੋ ਗਏ ਜਿਵੇਂ, ਜਿਹੜੇ ਕਿਸਾਨ ਆਰਗੈਨਿਕ ਚੀਜ਼ਾਂ ਜਿਹੜੀਆਂ ਤਿਆਰ ਕਰਦੇ ਨੇ, ਉਹ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਕਿਸਾਨ ਮੇਲੇ ਦੇ ਵਿੱਚ ਲਿਆਂਦੀਆਂ ਗਈਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਸਟਾਲਾਂ ਜਿਹੜੀਆਂ ਹੋਰ ਦਿਖਾਉਂਦੇ ਆ। ਲਓ ਜੀ, ਉਰੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰਾ ਸਮਾਨ ਆ ਜਿਹੜਾ ਪਿਆ। ਲਓ ਜੀ, ਇਹ ਸਾਰੇ ਆਰਗੈਨਿਕ ਨੇ ਪ੍ਰੋਡਕਟ ਜੀ? ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇ ਤੁਹਾਡੇ ਕੋਲ?
ਜਿਵੇਂ ਜੀ ਕੈਮੀਕਲ ਫ੍ਰੀ ਸਾਬਣਾਂ ਨੇਗੀਆਂ, ਜਿਨ੍ਹਾਂ ਦੇ ਵਿੱਚ ਸ਼ੁੱਧ ਨਾਰੀਅਲ ਦਾ ਤੇਲ, ਬਦਾਮ ਦਾ ਤੇਲ ਪਾਇਆ ਗਿਆ ਹੈਗਾ, ਸ਼ਹਿਦ ਪਾਇਆ ਗਿਆ ਹੈਗਾ। ਜਿਵੇਂ ਨਿੰਮ, ਤੁਲਸੀ, ਐਲੋਵੇਰਾ, ਕੇਸਰ, ਮੁਲਤਾਨੀ ਮਿੱਟੀ ਤੋਂ ਤਿਆਰ ਕੀਤੀਆਂ ਗਈਆਂ ਨੇਗੀਆਂ। ਇਹ ਟੁੱਥ ਪਾਊਡਰ ਹੈ ਜੀ, ਦੰਦਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਜਿਹਦੇ ਵਿੱਚ ਸ਼ੁੱਧ ਤੇਲ ਪਾਏ ਗਏ ਨੇ ਇਲਾਇਚੀ ਦਾ, ਸਫੈਦੇ ਦਾ, ਲੌਂਗ ਦਾ ਤੇ ਹੋਰ ਜਿਵੇਂ ਨਿੰਮ ਦਾ ਸੱਕ ਤੇ ਟਾਹਲੀ ਦਾ, ਜਾਣੀ ਸੱਕ ਤੇ ਲੌਂਗ, ਇਲਾਇਚੀਆਂ, ਸਾਰੀਆਂ ਇਹ ਚੀਜ਼ਾਂ ਪੱਚੀ ਤੋਂ ਤੀਹ ਚੀਜ਼ਾਂ ਪਾ ਕੇ ਤਿਆਰ ਕੀਤਾ ਗਿਆ।
ਠੀਕ ਹੈ ਜੀ।
ਜਿਵੇਂ ਜੀ ਅਚਾਰ ਨੇ ਸਾਡੇ ਕੋਲ ਬਿਨਾਂ ਸਿਰਕੇ ਤੋਂ ਤਿਆਰ ਨੇਗੇ। ਇਹ ਸਰਫ ਹੈਗਾ ਜੀ, ਜਿਹੜਾ ਕਿ ਸੋਡੇ ਨਾਲ ਤਿਆਰ ਕੀਤਾ ਗਿਆ, ਜਿਵੇਂ ਪੁਰਾਣੇ ਟਾਈਮ 'ਚ ਲੇਡੀਜ਼ ਸੋਡੇ ਨਾਲ ਕੱਪੜੇ ਧੋਂਦੀਆਂ ਸੀਗੀਆਂ। ਹਾਂਜੀ, ਤੇ ਕੈਮੀਕਲ ਫ੍ਰੀ ਸਾਰੀਆਂ ਸਾਬਣਾਂ ਨੇਗੀਆਂ ਤੇ ਬੱਚਿਆਂ ਲਈ ਚਾਕਲੇਟ ਹੁੰਦੇ ਆ ਜੀ।
ਲਓ ਜੀ, ਇਸ ਤਰ੍ਹਾਂ ਦੇ ਸਾਰੇ ਇੱਥੇ ਪ੍ਰੋਡਕਟ ਜਿਹੜੇ ਮਤਲਬ ਤਿਆਰ ਕਰਕੇ ਲਿਆਂਦੇ ਜਾਂਦੇ ਨੇ ਕਿਸਾਨਾਂ ਵੱਲੋਂ। ਜਿਵੇਂ ਆਪਾਂ ਨੂੰ ਜਾਣਕਾਰੀ ਸਾਰੀ ਦਿੱਤੀ ਹੈ ਹਨਾ ਵੀ ਆਹ ਸਾਬਣਾਂ ਨੇ ਤੇ ਆਹ ਜਿਹੜਾ ਅਚਾਰ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਬੱਚਿਆਂ ਦੀਆਂ ਚਾਕਲੇਟਾਂ ਹੋ ਗਈਆਂ। ਐਵੇਂ ਸਾਰਾ ਆਰਗੈਨਿਕ ਇੱਥੇ ਸਮਾਨ ਜਿਹੜਾ ਤਿਆਰ ਕਰਕੇ ਲਿਆਂਦਾ ਜਾਂਦਾ। ਤੇ ਅੱਗੇ ਵੀ ਹੋਰ ਕੁਝ ਸਮਾਨ ਹੈ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਜਿਹੜੀ ਦਿੰਨੇ ਆ। ਜਿਵੇਂ ਇੱਥੇ ਕੁਝ ਦਾਲਾਂ ਹੋ ਗਈਆਂ ਜਿਹੜੀਆਂ, ਇਹ ਦਾਲਾਂ ਵੀ ਆਰਗੈਨਿਕ ਨੇ ਜੀ ਸਾਰੀਆਂ?
ਹਾਂਜੀ।
ਇਹਨਾਂ ਬਾਰੇ ਜਾਣਕਾਰੀ ਦੇ ਦਿਓ।
ਹਾਂਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ। ਮੈਂ ਮਾਨ ਕੁਦਰਤੀ ਖੇਤੀ ਫਾਰਮ ਦੇ ਓਨਰ ਆ ਤੇ ਆਪਣੇ ਜਿਹੜੇ ਸਾਰੇ ਪ੍ਰੋਡਕਟ ਨੇ ਟੋਟਲੀ ਆਰਗੈਨਿਕ ਨੇ। ਅਸੀਂ ਦੋ ਹਜ਼ਾਰ ਬਾਰਾਂ ਤੋਂ ਆਰਗੈਨਿਕ ਫਾਰਮਿੰਗ ਕਰ ਰਹੇ ਹਾਂ। ਸਾਡੇ ਕੋਲੇ ਜਿਵੇਂ ਇਹ ਅਚਾਰ ਨੇ ਕਿ ਕੁਛ ਜਿਵੇਂ ਮਿਰਚ ਆਰਗੈਨਿਕ ਹੁੰਦੀ ਹੈ, ਨਿੰਬੂ ਆਰਗੈਨਿਕ ਹੁੰਦਾ, ਸਰੋਂ ਦੇ ਤੇਲ 'ਚ ਬਣਾਏ ਹੋਏ ਨੇ ਤੇ ਸਰੋਂ ਦਾ ਤੇਲ ਆ ਗਿਆ। ਇਹ ਬੰਸੀ ਗੋਲਡ ਕਣਕ ਦੇ ਆਟੇ ਦੀਆਂ ਸੇਵੀਆਂ ਨੇਗੀਆਂ, ਬਿਨਾਂ ਛਿਲਕੇ ਵਾਲੇ ਜੌਂ ਦਾ ਦਲੀਆ ਹੈਗਾ ਸਾਡੇ ਕੋਲ, ਸੌਂਫ ਹੈ, ਬੰਸੀ ਗੋਲਡ ਕਣਕ ਦਾ ਦਲੀਆ ਤੇ ਹਲਦੀ ਆ ਗਈ, ਧਨੀਆ, ਤੇ ਮੂੰਗੀ ਦੀ ਦਾਲ ਹੈਗੀ ਆ ਤੇ ਆਪਣੇ ਕੋਲ ਅਲਸੀ ਹੈਗੀ ਆ, ਅਲਸੀ ਪਾਊਡਰ ਹੈਗਾ ਤੇ ਅ, ਕਾਬਲੀ ਛੋਲੇ ਤੇ ਬਰਾਊਨ ਸ਼ੂਗਰ ਤੇ ਸ਼ੱਕਰ ਹੈਗੀ ਆ, ਗੁੜ ਹੁੰਦਾ ਆਪਣੇ ਕੋਲ ਤੇ ਦੇਸੀ ਗਾਵਾਂ ਦਾ ਘਿਓ ਹੁੰਦਾ ਤੇ ਇਹ ਆਪਣੇ ਕੋਲ ਮੱਝਾਂ ਦਾ ਤੇ ਗਾਵਾਂ ਦਾ ਮਿਕਸ ਘਿਓ ਵੀ ਹੁੰਦਾ ਤੇ ਸ਼ਹਿਦ ਹੁੰਦਾ ਆਪਣੇ ਕੋਲ। ਇੱਕ ਅਸੀਂ ਜਿਵੇਂ ਨਵਾਂ ਪ੍ਰੋਡਕਟ ਹੁਣੇ ਮਤਲਬ ਰੈਡੀ ਕੀਤਾ ਫਸਟ ਟਾਈਮ ਤੇ ਇਹ ਅਸੀਂ ਨੈਚੁਰਲ ਸ਼ੈਂਪੂ, ਜਿਵੇਂ ਨੈਚੁਰਲ ਇਨਗਰੀਡੀਐਂਟ ਯੂਜ਼ ਕਰਕੇ ਸਾਰਾ ਅਸੀਂ ਸ਼ੈਂਪੂ ਰੈਡੀ ਕੀਤਾ।
ਲਓ ਜੀ, ਇਸ ਤਰ੍ਹਾਂ ਦੇ ਸਾਰੇ ਇੱਥੇ ਪ੍ਰੋਡਕਟ ਹਨਾ ਕਿਸਾਨਾਂ ਵੱਲੋਂ ਲਿਆਂਦੇ ਜਾਂਦੇ ਨੇ, ਜਿਵੇਂ ਦੇਸੀ ਘਿਓ ਹੋ ਗਿਆ, ਦਾਲਾਂ ਹੋ ਗਈਆਂ, ਅਚਾਰ, ਸਰੋਂ ਦਾ ਤੇਲ ਹਨਾ, ਇਹ ਸਾਰੇ ਆਰਗੈਨਿਕ ਤਰੀਕੇ ਨਾਲ ਇਹ ਤਿਆਰ ਹੁੰਦੇ ਨੇ। ਤੇ ਇੱਥੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ, ਜਾਣਕਾਰੀ ਦਿੰਦੇ ਆ। ਇਹ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇ ਜੀ ਤੁਹਾਡੇ ਕੋਲ?
ਆਪਾਂ ਆ ਗਏ ਜੀ ਸਤੌਜ ਵਾਲੇ। ਆਪਣੇ ਲਵੇ ਜੀ ਕਾਲੀ ਸਰੋਂ ਦਾ ਹੁੰਦਾ ਤੇਲ, ਪੀਲੀ ਸਰੋਂ ਦਾ ਹੁੰਦਾ ਜੀ, ਬਦਾਮ ਰੋਗਨ, ਕਾਲੇ ਤਿਲਾਂ ਦਾ, ਚਿੱਟੇ ਤਿਲਾਂ ਦਾ ਜੀ, ਮੂੰਗਫਲੀ ਦਾ ਤੇ ਨਾਰੀਅਲ ਦਾ ਕੋਲਡ ਪ੍ਰੈਸ ਜੀ, ਜਿਹੜਾ ਜਿਹਦੇ ਤੱਤ ਵੀ ਨਹੀਂ ਮੱਚੇ ਹੁੰਦੇ, ਠੰਡੇ ਟੈਂਪਰੇਚਰ ਨਾਲ ਕੱਢਿਆ ਹੁੰਦਾ ਜੀ।
ਠੀਕ ਹੈ ਜੀ।
ਇਹ ਆਪਣਾ ਪਕੌੜਾ ਆ ਗਿਆ ਜੀ, ਸਰੋਂ ਦੇ ਤੇਲ 'ਚ ਕੱਚੀ ਘਾਣੀ ਦੇ ਚਾਪ ਦਾ ਬੇਸਣ ਪਿਹਾ ਕੇ ਤਿਆਰ ਕਰਿਆ ਹੋਇਆ। ਇਹ ਸਾਰੇ ਗਰਮ ਮਸਾਲਾ ਆਪਣੇ ਆਪ ਦੇ ਪ੍ਰੋਡਕਟ ਆ ਗਈ। ਇਹ ਪ੍ਰੋਡਕਟ ਹੁੰਦੇ ਨੇ ਜੀ ਆਪਣੇ ਲਈ ਜਿਹੜੇ ਬਹੁਤ ਵਧੀਆ ਨੇ। ਨੰਬਰ ਆਪਣਾ ਅਠਾਨਵੇਂ ਇੱਕ ਸੌ ਸਤਵੰਜਾ ਤੇ ਅੱਠ ਸੌ ਇਕਾਨਵੇਂ। ਮਸ਼ਹੂਰ ਆ ਬਾਈ ਜੀ ਆਪਾਂ ਸਾਰੇ ਪੰਜਾਬ 'ਚ ਜਾਂਦਾ।
ਲਓ ਜੀ, ਇਸ ਤਰ੍ਹਾਂ ਦੇ ਸਾਰੇ ਪ੍ਰੋਡਕਟ ਹੁੰਦੇ ਨੇ। ਬਾਈ ਕਹਿੰਦੇ ਸਾਡਾ ਸਾਰੇ ਪੰਜਾਬ 'ਚ ਜਾਂਦਾ ਹੈ। ਤੇਲ ਹੋ ਗਿਆ ਹਨਾ ਜਿਵੇਂ, ਤੇ ਐਵੇਂ ਦੀਆਂ ਸਾਰੀਆਂ ਚੀਜ਼ਾਂ ਇਹ ਆਰਗੈਨਿਕ ਤਰੀਕੇ ਨਾਲ ਤਿਆਰ ਕੀਤੀਆਂ ਹੁੰਦੀਆਂ ਨੇ। ਤੇ ਹਾਂਜੀ ਬਾਈ, ਤੁਹਾਡੇ ਕੋਲ ਕੀ ਕੀ ਹੁੰਦਾ ਜੀ? ਸਤਿ ਸ਼੍ਰੀ ਅਕਾਲ ਜੀ।
ਆਪਣੇ ਕੋਲ ਬਾਈ ਜੀ ਲੀਵਰ ਵਾਸਤੇ ਹੈ ਜੀ, ਆਲੂ ਬੁਖਾਰੇ ਤੇ ਇਮਲੀ ਤੋਂ ਬਣਿਆ ਹੋਇਆ ਹੈ ਜੀ। ਬਰਕੀ ਪੇਟ ਦੀ ਗੈਸ ਗਰਮੀ ਭਰਦੀ ਹੈ, ਜਿਹਦੇ ਕਰਕੇ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਔਲਾ ਹੈ ਦੇਸੀ ਜੀ, ਆਪਣੇ ਔਲੇ ਦਾ ਜੂਸ, ਇਹ ਵੀ ਗੈਸ ਬਾਦ ਹਾਜ਼ਮੀ ਨੂੰ ਜੀ। ਉਸ ਤੋਂ ਬਾਅਦ ਸ਼ੂਗਰ ਦਾ ਜੀ, ਇਹਦੇ ਵਿੱਚ ਕਰੇਲਾ, ਜਾਮਣ, ਮੇਥੀ, ਗਲੋਬੇਲ, ਗੁੜਮਾਰ ਇਹ ਚੀਜ਼ ਦਾ ਜੀ। ਤੇ ਤ੍ਰਿਫਲਾ ਪਾਊਡਰ ਹੈ ਜੀ, ਘਰ ਦਾ ਬਣਿਆ ਹੋਇਆ ਹੈ ਜੀ ਆਪਣਾ ਹਰੜ ਬਹੇੜੇ ਤੋਂ ਜੀ। ਬਾਕੀ ਇਹ ਸ਼ੂਗਰ ਵਾਸਤੇ ਹੈ ਜੀ, ਇਹਦੇ ਵਿੱਚ ਜਾਮਣ ਦਾ ਪਾਊਡਰ ਹੋ ਗਿਆ, ਕਰੇਲਾ, ਅਰਜਨ, ਮੇਥੀ, ਗੁੜਮਾਰ, ਵਿਜੇ ਸਾਹਿਬ, ਜਿੰਨੇ ਵੀ ਨੈਚੁਰਲ ਚੀਜ਼ਾਂ ਹੁੰਦੀਆਂ ਨੇ ਇਹਦੀਆਂ ਜੀ ਸ਼ੂਗਰ ਦੀਆਂ। ਉਸ ਤੋਂ ਬਾਅਦ ਇੱਕ ਆਪਣੇ ਤਾਕਤ ਵਾਸਤੇ ਡਰਾਈ ਫਰੂਟ ਹੈ, ਘਰ ਦੀ ਸਾਡੇ ਮੂੰਗ ਦਾਲ ਹੁੰਦੇ ਨੇ, ਜਿਵੇਂ ਛੋਲੇ ਹੁੰਦੇ ਨੇ ਸਾਡੇ ਘਰ ਦੇ ਆਰਗੈਨਿਕ, ਤੇ ਉਹ ਅਸੀਂ ਛੋਲਿਆਂ ਨੂੰ, ਡਰਾਈ ਫਰੂਟਾਂ ਨੂੰ, ਮੂੰਗ ਦਾਲ ਨੂੰ ਕਰਕੇ ਉਹਦੇ ਵਿੱਚ ਅਸ਼ਵਗੰਧਾ, ਜਿਵੇਂ ਸਫੇਦ ਮੂਸਲੀ, ਤਲ ਮਖਾਣਾ, ਲਾਜਵੰਤੀ, ਗੋਖੁਰਾ, ਤੇ ਕੌਂਜ ਬੀਜ, ਸ਼ਤਾਵਰ, ਇਹ ਚੀਜ਼ਾਂ ਨੂੰ ਮਿਕਸ ਕਰਕੇ ਮਰਦਾਨਗੀ ਤਾਕਤ ਵਾਸਤੇ ਵੀ, ਐਨਰਜੀ ਲੈਵਲ, ਇਮਿਊਨਿਟੀ ਵਾਸਤੇ ਹੈ ਜੀ। ਤੇ ਇੱਕ ਜਿਹੜਾ ਸਭ ਤੋਂ ਜ਼ਿਆਦਾ ਸਾਡਾ ਮਰਕੀ ਮੋਟਾ ਅਨਾਜ ਆਉਂਦਾ, ਜਿਵੇਂ ਬੋਦਰਾ, ਕੁਟਕੀ, ਕੰਗਣੀ, ਸਵਾਂਕ, ਹਰੀ ਕੰਗਣੀ, ਪੀਲੀ ਕੰਗਣੀ, ਸੋ ਉਹਦੇ ਅਸੀਂ ਬਾਈ ਪ੍ਰੋਡਕਟ ਬਣਾਏ ਹੋਏ ਨੇ, ਜਿਵੇਂ ਉਹਦੇ ਨੂਡਲ ਹੋ ਗਏ, ਪਾਸਤਾ ਹੋ ਗਈਆਂ ਉਹਦੀਆਂ, ਸੇਵੀਆਂ ਹੋ ਗਈਆਂ ਉਹਦੀਆਂ।
ਠੀਕ ਹੈ ਜੀ,
ਸੋ ਇਹ ਚੀਜ਼ਾਂ ਮਤਲਬ ਕੀ ਹੁਣ ਲੋਕ ਘੱਟ ਯੂਜ਼ ਕਰਦੇ ਨੇ, ਬਾਈ ਪ੍ਰੋਡਕਟ ਉਹਦਾ ਜ਼ਿਆਦਾ ਯੂਜ਼ ਕਰਦੇ ਨੇ। ਤੇ ਬਾਕੀ ਉਹ ਸਬਜ਼ੀਆਂ ਨੇ ਆਰਗੈਨਿਕ ਜੀ।
ਸਬਜ਼ੀਆਂ ਵੀ ਆਰਗੈਨਿਕ ਤਿਆਰ ਕਰਦੇ ਹੋ?
ਹਾਂ ਜੀ, ਆਪਦਾ ਸਾਰਾ ਅਸੀਂ ਮਤਲਬ ਕਿ ਆਪਣੇ ਨਾ ਜਿਵੇਂ ਆਹ ਖੇਤੀ ਕਰਦੇ ਹਾਂ ਅਸੀਂ ਆਰਗੈਨਿਕ ਦੀ, ਅਸੀਂ ਮਤਲਬ ਕਿ ਉਹਦਾ ਬਾਈ ਪ੍ਰੋਡਕਟ ਵੇਚਦੇ ਹਾਂ ਬਣਾ ਕੇ। ਹਾਂ, ਜਿਵੇਂ ਅਸੀਂ ਇਹਦਾ ਅੱਜ ਵੀ ਅਸੀਂ ਕੱਦੂ ਲਿਆਂਦੇ, ਉਹਦੇ ਕਰਕੇ ਅਸੀਂ ਇਹਦਾ ਜੂਸ ਹੀ ਕੱਢਦੇ ਹਾਂ। ਜਿਵੇਂ ਕੋਕੋਨਟ ਮਿਲਕ ਕੱਢ ਬਣਾ ਲਿਆ ਇੱਕ ਪਾਸੇ, ਇੱਕ ਪਾਸੇ ਕੱਦੂ ਦਾ ਜੂਸ ਕੱਢ ਲਿਆ, ਦੋਨਾਂ ਨੂੰ ਮਿਕਸ ਕਰ ਲਿਆ, ਉਹਨੂੰ ਵੇਚਦੇ ਹਾਂ ਅਸੀਂ।
ਠੀਕ ਹੈ ਜੀ।
ਹਾਂ, ਬਾਈ ਪ੍ਰੋਡਕਟ ਵੇਚਦੇ ਹਾਂ, ਉਹਦਾ ਪ੍ਰੋਸੈਸ ਕਰਕੇ ਵੇਚਦੇ, ਸਿੱਧਾ ਨਹੀਂ ਅਸੀਂ ਉਹ ਕਰਦੇ। ਆਪਣੀ ਆਰਗੈਨਿਕ ਖੇਤੀ ਕਰਦੇ ਹਾਂ ਯਾਰ, ਆਪਣੇ ਘਰ ਬਣਾਉਂਦੇ ਹਾਂ ਸਾਰਾ ਕੁਝ।
ਲਓ ਜੀ, ਇਸ ਤਰ੍ਹਾਂ ਕਿਸਾਨਾਂ ਵੱਲੋਂ ਇੱਥੇ ਜਿਹੜੇ ਪ੍ਰੋਡਕਟ ਹਨਾ ਤਿਆਰ ਕੀਤੇ ਜਾਂਦੇ ਨੇ, ਜਿਹੜੇ ਆਰਗੈਨਿਕ ਤਰੀਕੇ ਨਾਲ ਬਣਾਏ ਜਾਂਦੇ ਨੇ। ਜਿਵੇਂ ਆਪਾਂ ਨੂੰ ਬਾਈ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਹ ਸਾਰਾ ਉਹਦੇ ਪ੍ਰੋਡਕਟ ਬਣਾ ਕੇ ਵੇਚਦੇ ਨੇ। ਜਿਵੇਂ ਹੁਣ ਇੱਥੇ ਸਬਜ਼ੀਆਂ ਪਈਆਂ ਨੇ ਨਾ, ਇਹਨਾਂ ਦਾ ਜਿਹੜਾ ਜੂਸ ਕੱਢਿਆ ਜਾਂਦਾ ਹੈ, ਜਿਵੇਂ ਉਰੇ ਸਾਰਾ ਆਪਾਂ ਨੂੰ ਦਿਖਾਇਆ ਹੀ ਹੈ। ਲਓ ਜੀ, ਇਸ ਤਰ੍ਹਾਂ ਦੀਆਂ।
ਫੋਨ ਨੰਬਰ ਜੀ।
ਹਾਂਜੀ,
ਹਾਂ ਜੀ, ਕਈ ਵਾਰ ਲੋੜ ਹੁੰਦੀ ਹੈ। ਫੋਨ ਨੰਬਰ ਜੀ ਆਪਣਾ ਅਠਾਨਵੇਂ ਅੱਠ ਸੌ ਅਠਾਸੀ ਅਠਵੰਜਾ ਪੰਜ ਸੌ ਅਠਾਈ ਜੀ, ਨੌਂ ਅੱਠ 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 ਪਚਾਸੀ ਪਚਾਸੀ ਅਠਾਈ ਨੰਬਰ ਹੈ, ਜੇ ਕਈ ਵਾਰ ਜ਼ਰੂਰਤ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਇਸ ਤਰ੍ਹਾਂ ਦੇ ਸਾਰੇ ਇੱਥੇ ਪ੍ਰੋਡਕਟ ਨੇ, ਐਵੇਂ ਦੀਆਂ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਇਹ ਕਿਸਾਨ ਮੇਲੇ ਦੇ ਵਿੱਚ, ਸਾਰਾ ਆਰਗੈਨਿਕ ਪ੍ਰੋਡਕਟ ਨੇ। ਤੇ ਇੱਧਰ ਅੱਗੇ ਆ ਗਏ ਜੀ ਆਪਾਂ, ਤੇ ਇੱਥੇ ਬਾਈ ਹੁਣੀਆਂ ਤੋਂ ਜਾਣਕਾਰੀ ਲੈਂਦੇ ਆ ਕਿਹੜੇ ਕਿਹੜੇ ਪ੍ਰੋਡਕਟ ਨੇ ਨਾ। ਇਹ ਜਿਹੜੇ ਤੁਸੀਂ ਸਾਰੇ ਪ੍ਰੋਡਕਟ ਦੇਖ ਰਹੇ ਹੋ, ਇਹ ਸਾਰੇ ਆਰਗੈਨਿਕ ਨੇ, ਜਿਵੇਂ ਅਚਾਰ ਹੋ ਗਿਆ, ਹਲਦੀ ਹੋ ਗਿਆ। ਇਹ ਸਾਰੀ ਬਾਈ ਤੋਂ ਆਪਾਂ ਜਾਣਕਾਰੀ ਜਿਹੜੀ ਲਵਾਂਗੇ। ਤੇ ਹਾਂਜੀ ਬਾਈ, ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇ ਤੁਹਾਡੇ ਕੋਲ?
ਆਪਣੇ ਕੋਲੇ ਵੀਰੇ ਅਸਲ ਕੰਮ ਆਪਣਾ ਸ਼ਹਿਦ ਦਾ ਜ਼ਿਆਦੇ ਆ।
ਠੀਕ ਹੈ ਜੀ।
ਆਪਾਂ ਸ਼ਹਿਦ ਤੇ ਵੱਧ ਵਰਕ ਕਰਦੇ ਆ, ਸ਼ਹਿਦ ਦੀਆਂ ਵੱਖ-ਵੱਖ ਆਈਟਮਾਂ ਤਿਆਰ ਕਰਦੇ ਆ।
ਠੀਕ ਹੈ।
ਤੇ ਇਸ ਟਾਈਮ ਆਪਣੇ ਕੋਲੇ ਅਹ, ਲੀਚੀ ਦਾ ਸ਼ਹਿਦ ਹੈਗਾ ਆਪਣੇ ਕੋਲੇ ਜੀ, ਆਪਣੇ ਕੋਲੇ ਕਰੀਮ ਸ਼ਹਿਦ ਹੈਗਾ ਜੀ, ਗਾਰਲਿਕ ਸ਼ਹਿਦ ਹੈਗਾ, ਗਾਰਲਿਕ ਮਤਲਬ ਕਿ ਅਹ, ਲਸਣ ਦਾ ਮੁਰੱਬਾ ਜੀ।
ਠੀਕ ਹੈ।
ਤੇ ਇੱਕ ਆਪਣੇ ਕੋਲੇ ਬੇਰੀ ਦਾ ਸ਼ਹਿਦ ਹੈਗਾ ਜੀ, ਟਾਹਲੀ ਦਾ ਸ਼ਹਿਦ ਹੈ ਜੀ, ਇਹ ਆਪਣੇ ਕੋਲੇ ਸਰੋਂ ਦਾ ਸ਼ਹਿਦ ਆ ਗਿਆ ਸ਼ਹਿਦ ਆ ਗਿਆ ਜੀ ਜਿਹੜਾ ਪਿਓਰ ਹੈ ਜੀ। ਫਿਰ ਆਪਣੇ ਕੋਲੇ ਪੋਲਣ ਆ ਗਿਆ ਜੀ। ਫਿਰ ਆਪਣੇ ਕੋਲੇ ਡਰਾਈ ਆਮਲਾ ਜੀ, ਇਹ ਵੀ ਆਪਣਾ ਸ਼ਹਿਦ ਤੋਂ ਹੀ ਤਿਆਰ ਕਰਿਆ ਵਾ, ਇਹਦੇ ਵਿੱਚ ਕੋਈ ਸ਼ੂਗਰ ਨਹੀਂ, ਕੁਛ ਨਹੀਂ। ਤੇ ਇੱਕ ਆਪਣੇ ਕੋਲੇ ਲਿਕੁਇਡ ਆਮਲਾ ਆ ਗਿਆ ਜੀ, ਇਹ ਇਹਦੇ ਵਿੱਚ ਸ਼ਹਿਦ ਦੇ ਵਿੱਚ ਹੀ ਹੈ। ਤੇ ਫਿਰ ਆਪਣੇ ਕੋਲ ਡਰਾਈ ਫਰੂਟ ਆ ਗਿਆ ਜੀ।
ਇਹ ਵੀ ਆਰਗੈਨਿਕ ਨੇ ਬਾਈ ਸਾਰੇ?
ਹਾਂਜੀ ਹਾਂਜੀ, ਸਾਰਾ ਆਰਗੈਨਿਕ ਹੈ ਸ਼ਹਿਦ ਵੀਰੇ, ਸਾਰਾ ਹੀ ਆਰਗੈਨਿਕ ਹੁੰਦਾ। ਕਿਸੇ ਵੀ ਸਟਾਲ ਤੋਂ ਲਓ ਤੇ ਸ਼ਹਿਦ ਦੀ ਕੁਆਲਿਟੀ ਹਰੇਕ ਦੀ ਨੈਚੁਰਲ ਹੁੰਦੀ ਆ। ਜਿਵੇਂ ਆਪਾਂ ਡਾਬਰ ਦਾ ਸ਼ਹਿਦ ਜਾਂ ਪਤੰਜਲੀ ਦਾ, ਸਾਡੇ ਸ਼ਹਿਦਾਂ ਦੇ ਬਰਾਬਰ ਕੁਝ ਵੀ ਨਹੀਂ ਹੁੰਦਾ, ਕਿਉਂਕਿ ਉਹਨਾਂ ਵਿੱਚ ਕੈਮੀਕਲ ਨਾਲ ਤਿਆਰ ਹੁੰਦਾ।
ਠੀਕ ਹੈ ਬਾਈ।
ਇਹ ਸਾਡਾ ਨੈਚੁਰਲ ਪ੍ਰੋਸੈਸ ਆ, ਜਿਹੜੇ ਆਪਣੇ ਜਾਂ ਯੂਨਿਟ ਲੱਗੇ ਹੋਏ ਉਹਨਾਂ ਨਾਲ ਤਿਆਰ ਹੁੰਦਾ।
ਠੀਕ ਹੈ।
ਤੇ ਗਾ- ਆਪਣੇ ਕੋਲੇ ਮੋਰਿੰਗਾ ਪਾਊਡਰ ਆ ਗਿਆ ਜੀ, ਤੇ ਇੱਕ ਆਪਣੇ ਕੋਲੇ ਫੱਕੀ ਆ ਗਈ ਉਹਦੀ ਜੀ, ਅਹ, ਕੌੜ ਤੁੰਮੀ ਦੀ ਜੀ।
ਤੇ ਇਧਰ ਆਪਣੇ ਕੋਲੇ ਇਹਦੇ ਵਿੱਚ ਹੈਗਾ ਗਾ ਮਤਲਬ ਕਿ ਸੁੱਕਾ ਜੀ।
ਠੀਕ ਹੈ ਜੀ।
ਇੱਕ ਆਪਣੇ ਕੋਲੇ ਆਮ ਚੂਰਨ ਆ ਗਿਆ ਜੀ, ਤੇ ਅਚਾਰ ਹੈਗੇ ਆ ਜੀ, ਹਲਦੀ ਹੈਗੀ ਆ ਜੀ, ਇਹਦੇ ਵਿੱਚ ਦੇਸੀ ਮੂੰਗੀ ਹੈਗੀ ਆਪਣੇ ਕੋਲੇ ਜੀ।
ਠੀਕ ਹੈ ਬਾਈ। ਲਓ ਜੀ, ਇਸ ਤਰ੍ਹਾਂ ਦੇ ਸਾਰੇ ਪ੍ਰੋਡਕਟ ਨੇਗੇ ਇੱਥੇ ਹਨਾ, ਇਹ ਸਾਰੇ ਆਰਗੈਨਿਕ ਤਰੀਕੇ ਨਾਲ ਤਿਆਰ ਕੀਤੇ ਹੋਏ ਨੇ। ਅੱਜ ਜਿਵੇਂ ਕਾਫੀ ਸਾਰੀਆਂ ਕਿਸਮਾਂ ਨੇ ਇੱਥੇ ਬਾਈ ਹੁਣੀਆਂ ਕੋਲ ਸ਼ਹਿਦ ਦੀਆਂ, ਅਲੱਗ-ਅਲੱਗ ਕਿਸਮਾਂ ਨੇ ਇੱਥੇ।
ਇਹਨਾਂ ਦੇ ਕਲਰ ਦੇਖੋ ਆਸਮੇ।
ਲਓ ਜੀ, ਇਹਨਾਂ ਦਾ ਡਿਫਰੈਂਸ ਜਿਹੜਾ ਤੁਸੀਂ ਦੇਖ ਸਕਦੇ ਹੋ ਰੰਗਾਂ ਦਾ ਹਨਾ। ਲਓ ਜੀ, ਠੀਕ ਹੈ ਜੀ। ਇਹ ਸਾਰੇ ਅਲੱਗ-ਅਲੱਗ ਕਿਸਮਾਂ ਦੇ ਜਿਹੜੇ ਸ਼ਹਿਦ ਨੇ ਤੁਹਾਨੂੰ ਜਿਹੜੇ ਇੱਥੋਂ ਮਿਲ ਜਾਣਗੇ ਹਨਾ। ਇਸ ਤਰ੍ਹਾਂ ਦੇ ਅਲੱਗ-ਅਲੱਗ ਪ੍ਰੋਡਕਟ ਇਹ ਮੇਲੇ ਦੇ ਵਿੱਚ ਜਿਹੜੇ ਲਿਆਂਦੇ ਗਏ ਨੇ। ਐਵੇਂ ਦੀਆਂ ਸਾਰੀਆਂ ਸਟਾਲਾਂ ਨੇ। ਬਾਕੀ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਹੋਰ ਦਿਖਾਉਂਦੇ ਹਾਂ। ਬਹੁਤ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਇਹ ਕਿਸਾਨ ਮੇਲੇ ਦੇ ਵਿੱਚ। ਲਓ ਜੀ, ਇਹ ਤਿੰਨ ਦਿਨ ਚੱਲਣਾ ਹੈ ਕਿਸਾਨ ਮੇਲਾ। ਤਿੰਨ ਦਿਨ ਤੁਸੀਂ ਇੱਥੇ ਆ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਤੇ ਇੱਧਰ ਅੱਗੇ ਆ ਗਏ ਆਪਾਂ ਸਟਾਲ ਤੇ ਹਨਾ, ਤੇ ਇੱਥੇ ਤੁਹਾਨੂੰ ਕੁਝ ਕੁ ਚੀਜ਼ਾਂ ਦਿਖਾਉਂਦੇ ਆ। ਇਹ ਵੀ ਸਾਰੀਆਂ ਆਰਗੈਨਿਕ ਨੇ। ਆ ਜਿਵੇਂ ਲਸਣ ਪਿਆ ਇੱਥੇ। ਬਾਕੀ ਬਾਈ ਹੁਣੀਆਂ ਤੋਂ ਆਪਾਂ ਜਾਣਕਾਰੀ ਜਿਹੜੀ ਲਵਾਂਗੇ ਸਾਰੀ। ਹਾਂਜੀ, ਕੀ ਕੀ ਹੁੰਦਾ ਜੀ ਆਪਣੇ ਕੋਲ?
ਵੀਰ ਜੀ, ਮੈਂ ਪਿੱਛੇ ਦਿਖਾ ਦਿਓ, ਮੈਂ ਹਰਿਆਣੇ ਤੋਂ ਆ।
ਠੀਕ ਹੈ ਜੀ।
ਵੀਰ ਜੀ, ਆਪਣੇ ਲਵੇ ਮੇਨ ਚੀਜ਼ ਜਿਹੜੀ ਸਭ ਤੋਂ ਕਿ ਦੋ ਹਜ਼ਾਰ ਛੇ ਤੋਂ ਲੱਗੇ ਤੇ ਆਪਾਂ ਨੇ ਦੋ ਹਜ਼ਾਰ ਉੱਨੀ ਤੱਕ ਇਹ ਚੀਜ਼ਾਂ ਪਤਾ ਕਰਿਆ ਕਿ ਬੰਦਾ ਬਿਮਾਰ ਹੀ ਕਿਉਂ ਹੁੰਦਾ ਹੈ।
ਠੀਕ ਹੈ ਜੀ।
ਉਹ ਚੀਜ਼ਾਂ ਦੇ ਵਾਸਤੇ ਜੀ ਆਪਾਂ ਨੇ ਇੱਕ ਤਰ੍ਹਾਂ ਦਾ ਇੱਕ ਅਲੱਗ ਆਟਾ ਤਿਆਰ ਕਰਿਆ ਹੈ ਕਿ ਜਿਹੜਾ ਦੋ ਹਜ਼ਾਰ ਉੱਨੀ ਤੋਂ ਲੈ ਕੇ ਮਾਰਕੀਟ ਦੇ ਅੰਦਰ ਚੱਲ ਰਿਹਾ ਜੀ। ਆਹ ਦਿਖਾ ਦਿਓ।
ਠੀਕ ਹੈ ਜੀ। ਕਾਹਦਾ ਆਟਾ ਕਾਹਦਾ ਜੀ ਇਹ?
ਵੀਰ ਜੀ, ਇਹ ਸਭ ਤੋਂ ਮੇਨ ਚੀਜ਼ ਕੀ ਹੈ ਕਿ ਹਰ ਚੀਜ਼ ਨੂੰ ਸਮੇਂ ਦੇ ਮੁਤਾਬਿਕ ਇਹਨੂੰ ਚੇਂਜਿੰਗ ਕਰਦੇ ਰਹਿੰਦੇ ਅਸੀਂ ਵੀ ਕਿਹੜੀ ਚੀਜ਼ ਅਸੀਂ ਨੇ ਕਦੋਂ ਖਾਣੀ ਹੈ।
ਹਾਂਜੀ।
ਅਸੀਂ ਨੇ ਤੇਰਾਂ ਸਾਲਾਂ 'ਚ ਇਹੀ ਚੀਜ਼ ਤੇ ਪ੍ਰੈਕਟੀਕਲ ਕਰਿਆ ਹੈ।
ਠੀਕ ਹੈ ਜੀ।
ਜਦੋਂ ਅਸੀਂ ਕੀ ਕਰਦੇ ਹਾਂ, ਪੰਜ ਚਾਰ ਚੀਜ਼ਾਂ ਲਈਆਂ ਤੇ ਉਹੀ ਪੂਰਾ ਸਾਲ ਚਲਾਈ ਜਾਂਦੇ ਹਾਂ।
ਹਾਂਜੀ।
ਜੇਕਰ ਪੂਰਾ ਸਾਲ ਇੱਕ ਚੀਜ਼ ਨਾਲ ਕੰਮ ਚੱਲਦਾ ਹੁੰਦਾ ਤਾਂ ਕੁਦਰਤ ਪੂਰਾ ਸਾਲ ਜਾਂ ਬਰਸੀਨ ਪੈਦਾ ਕਰਦਾ ਜਾਂ ਮੱਕੀ ਪੈਦਾ ਕਰ ਦਿੰਦਾ।
ਹਾਂਜੀ ਹਾਂਜੀ।
ਤਾਂ ਕੁਦਰਤ ਨੂੰ ਹਰ ਚੀਜ਼ ਨੂੰ ਚੇਂਜਿੰਗ ਕਿਉਂ ਕਰਨਾ ਪਿਆ, ਅਸੀਂ ਉਹ ਸਿਸਟਮ ਦੇ ਨਾਲ ਚੱਲੇ ਹੋਏ ਹਾਂ।
ਠੀਕ ਹੈ ਜੀ।
ਹਰ ਚੀਜ਼ ਨੂੰ ਸਮੇਂ ਦੇ ਹਿਸਾਬ ਨਾਲ ਚੇਂਜ ਕਰ ਰਹੇ ਹਾਂ ਜੀ, ਕਦੋਂ ਕਿਹੜੀ ਚੀਜ਼ ਕਦੋਂ ਖਾਣੀ ਹੈ। ਤੇ ਬਕਾਇਦਾ ਇਸ ਚੀਜ਼ ਦੇ ਉੱਤੇ ਸਾਨੂੰ ਦੋ ਹਜ਼ਾਰ ਤੇਈ ਦੇ ਵਿੱਚ ਪਿੱਛੇ ਫੋਟੋ ਲੱਗੀ ਹੋਈ ਹੈ, ਹਰਿਆਣਾ ਸਰਕਾਰ ਦੇ ਮੁੱਖ ਮੰਤਰੀ ਖੱਟਰ ਨੇ ਸਨਮਾਨਿਤ ਕਰਿਆ ਗਿਆ ਜੀ ਦੋ ਹਜ਼ਾਰ ਤੇਈ ਦੇ ਵਿੱਚ।
ਹਾਂਜੀ।
ਤੇ ਦੋ ਹਜ਼ਾਰ ਚੌਵੀ ਦੇ ਦਸ ਅਗਸਤ ਦੋ ਹਜ਼ਾਰ ਚੌਵੀ ਨੂੰ ਸਪੈਸ਼ਲ ਸਾਡੇ ਏਰੀਆ ਦੇ ਵਿੱਚ ਆ ਕੇ ਗੁਜਰਾਤ ਦਾ ਗਵਰਨਰ ਦੇਵ ਭਾਰਤੀ ਜੀ, ਆਚਾਰਿਆ ਦੇਵ ਭਾਰਤੀ ਜੀ ਆਏ ਤੇ ਸਪੈਸ਼ਲ ਉਹਨਾਂ ਨੇ ਸਨਮਾਨਿਤ ਕਰਿਆ ਗਿਆ ਜੀ।
ਠੀਕ ਹੈ ਜੀ। ਇਹ ਹੋਰ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇ ਤੁਹਾਡੇ ਕੋਲ?
ਵੀਰ ਜੀ, ਹੋਰ ਸਾਡੇ ਕੋਲ ਇੱਕ ਤਾਂ ਜਿਵੇਂ ਇਹ ਹੋ ਗਿਆ ਮਲਟੀਗ੍ਰੇਨ ਆਟਾ, ਤੇ ਇੱਕ ਆ ਸਰਬ ਸ਼ਕਤੀ ਮਿਕਸਚਰ ਜੀ।
ਠੀਕ ਹੈ ਜੀ।
ਤੇ ਸਰਬ ਸ਼ਕਤੀ ਮਿਕਸਚਰ ਆ ਜਿਹੜਾ, ਐਂ ਲਾ ਲਓ ਜੀ, ਸਾਡੀ ਦੋ ਦੋ ਮਹੀਨੇ ਦੀ ਅੱਜ ਐਡਵਾਂਸ ਬੁਕਿੰਗ ਹੈ।
ਠੀਕ ਹੈ ਜੀ।
ਜੇ ਅਸੀਂ ਨੇ ਮਾਰਕੀਟ 'ਚ ਵੇਚਣਾ ਹੋਵੇ ਆਮ ਲੋਕਾਂ ਦੀ ਤਰ੍ਹਾਂ, ਤਾਂ ਅਸੀਂ ਅੱਜ ਉਹਨੂੰ ਤਿਆਰ ਕਰ ਦਈਏ, ਪਰ ਸਾਨੂੰ ਪਤਾ ਹੈ ਉਹ ਚੀਜ਼ਾਂ ਸਾਉਣ 'ਚ ਨਹੀਂ ਤਿਆਰ ਹੁੰਦੀਆਂ, ਅਸੀਂ ਬੰਦ ਕਰਦੇ ਹਾਂ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਸਾਉਣ ਤੋਂ ਬਾਅਦ ਜਦੋਂ ਮੌਸਮ ਖੁੱਲੂ, ਉਹ ਉਦੋਂ ਹੀ ਸਾਡੀਆਂ ਮਾਰਕੀਟ 'ਚ ਉਤਰਨਗੀਆਂ।
ਠੀਕ ਹੈ।
ਇਸੇ ਤਰ੍ਹਾਂ ਹੀ ਸਾਡੇ ਕੋਲ ਸਪੈਸ਼ਲ ਜਿੰਕ ਵਨ ਦੀ ਰੋਟੀ ਹੈ, ਸੌਰੀ ਆਟਾ ਹੈ ਜਿੰਕ ਵਨ ਦੀ ਵੈਰਾਈਟੀ ਦਾ।
ਹਾਂਜੀ।
ਤੇ ਛੋਲੇ ਹੁੰਦੇ ਨੇ ਜੀ ਸਾਡੇ ਕੋਲੇ, ਦੇਸੀ ਛੋਲੇ, ਸੌਂਫ ਹੁੰਦੀ ਹੈ ਜੀ ਸਾਡੇ ਕੋਲੇ, ਹਲਦੀ ਹੁੰਦੀ ਹੈ ਜੀ।
ਹਾਂਜੀ।
ਤੇ ਇੱਕ ਚੀਜ਼ ਹੋਰ ਜੀ, ਸਾਡੇ ਕੋਲੇ ਸਰੋਂ ਦਾ ਤੇਲ, ਰੇਲੀ ਸਰੋਂ ਦਾ ਤੇਲ ਹੁੰਦਾ ਜੀ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ, ਆਮ ਸਰੋਂ ਦਾ ਤੇਲ ਤੁਹਾਨੂੰ ਬਹੁਤ ਮਿਲ ਜਾਊ, ਪੁਰਾਣੇ ਬਜ਼ੁਰਗਾਂ ਨੂੰ ਪਤਾ ਵੀ ਰੇਲੀ ਸਰੋਂ ਦੀ ਅਹਿਮੀਅਤ ਕੀ ਹੁੰਦੀ ਹੈ। ਇਹ ਉਹ ਸਰੋਂ ਹੈ ਵੀਰ ਜੀ ਜਿਹਦੇ ਨਾਲ ਜਿਹਦੇ ਨਾਲ ਅੱਜ ਹਰਿਆਣਾ ਦੇ ਸਭ ਤੋਂ ਵੱਧ ਮੈਡਲ ਨੇ। ਹਰਿਆਣੇ ਦੇ ਪਹਿਲਵਾਨ ਕੁਸ਼ਤੀਆਂ ਖੇਡਣ, ਚਾਹੇ ਕੋਈ ਵੀ ਗੇਮ ਖੇਡਣ, ਸਾਨੂੰ ਬਚਪਨ 'ਚ ਅਸੀਂ ਉਸ ਤਰ੍ਹਾਂ ਇਹਨਾਂ ਚੀਜ਼ਾਂ ਨਾਲ ਤਿਆਰ ਕਰਦੇ ਹਾਂ ਬੱਚਿਆਂ ਨੂੰ, ਫਿਰ ਐਡਵਾਂਸ ਅੱਗੇ ਲੰਘਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਨਸ਼ਿਆਂ ਤੇ ਲੱਗਣ। ਸਾਡੀ ਸੋਚ ਇਹ ਹੈ, ਅਸੀਂ ਇਹ ਸੋਚ ਲੈ ਕੇ ਪੰਜਾਬ 'ਚ ਆਏ ਹੋਏ ਹਾਂ।
ਹਾਂਜੀ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਦੇ ਸਾਰੇ ਪ੍ਰੋਡਕਟ ਨੇ ਹਨਾ, ਐਵੇਂ ਕਿਸਾਨਾਂ ਵੱਲੋਂ ਪ੍ਰੋਡਕਟ ਇੱਥੇ ਬਣਾਏ ਜਾਂਦੇ ਨੇ। ਲਓ ਜੀ, ਸਾਰੀ ਜਿਵੇਂ ਬਾਈ ਹੁਣੀਆਂ ਨੇ ਜਾਣਕਾਰੀ ਜਿਹੜੀ ਦਿੱਤੀ ਹੈ ਇਸ ਤਰ੍ਹਾਂ ਦੇ। ਹਾਂਜੀ ਹਾਂਜੀ, ਦਿਖਾਤਾ। ਲਓ ਜੀ, ਇਹ ਇਹਨਾਂ ਦਾ
ਸਾਡਾ ਗੂਗਲ ਤੇ ਵੀ ਵੀਰ ਜੀ, ਸਾਡਾ ਗੂਗਲ ਤੇ ਵੀ ਰਿਸਰਚ ਕਰਕੇ ਦੇਖ ਸਕਦੇ ਹੋ, ਫੇਸਬੁੱਕ ਤੇ ਹਰ ਕ੍ਰੀਏਸ਼ਨ ਨੈਚੁਰਲ ਫਾਰਮ ਭਰੋਗੇ, ਹਰ ਉਹ ਤੁਹਾਡੇ ਸਾਹਮਣੇ ਸਾਰਾ ਕੁਛ ਸਾਡਾ ਰਿਕਾਰਡ ਆ ਜਾਊਗਾ। ਤੇ ਪਿੱਛੇ ਦੀ ਫੋਟੋ ਲੱਗੀ ਹੋਈ ਵੀਰ ਜੀ, ਉਹ ਦਿਖਾ ਦਿਓ ਸਾਨੂੰ ਗਵਰਨਰ ਨਾਲ ਤੇ
ਦਿਖਾਤੀ ਜੀ, ਦਿਖਾਤੀ। ਲਓ ਜੀ, ਇਹ ਇਹਨਾਂ ਦਾ ਨਾਮ ਆ ਗਿਆ।
ਅੱਗੇ ਲੈ ਕੇ ਦਿਖਾ।
ਹਾਂਜੀ ਹਾਂਜੀ। ਲਓ ਜੀ, ਇਸ ਤਰ੍ਹਾਂ ਸਾਰੀਆਂ ਸਟਾਲਾਂ ਜਿਹੜੀਆਂ ਨਾ ਕਿਸਾਨਾਂ ਵੱਲੋਂ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਇਹ ਇਹਨਾਂ ਦਾ ਬੋਰਡ ਆ ਗਿਆ। ਲਓ ਜੀ, ਹਾਂਜੀ। ਇਹ ਅੱਛਾ, ਤੁਹਾਨੂੰ ਆ ਸਨਮਾਨ ਕੀਤਾ ਗਿਆ ਸੀ ਜੀ, ਉਹ ਫੋਟੋਆਂ ਨੇ।
ਹਾਂਜੀ ਵੀਰ ਜੀ, ਇੱਥੋਂ ਲੱਗੇ ਤੇ ਅਸੀਂ।
ਠੀਕ ਹੈ ਜੀ। ਹਾਂਜੀ
ਇਹ ਜੀ ਜਿਹੜਾ ਪੂਰੇ ਹਰਿਆਣੇ ਦੇ ਹਰੀਓਮ, ਡਾਕਟਰ ਹਰੀਓਮ ਨੇ ਜੀ, ਗੁਰੂਕੁਲ ਕੁਰੂਕਸ਼ੇਤਰ ਜਿਹੜਾ ਨੈਚੁਰਲ ਫਾਰਮਿੰਗ ਟ੍ਰੇਨਿੰਗ ਦਿੰਦੇ ਨੇ।
ਹਾਂਜੀ
ਉਸ ਤੋਂ ਬਾਅਦ ਜੀ ਮੁੱਖ ਮੰਤਰੀ ਨਾਲ ਆ ਗਈ ਸਨਮਾਨਿਤ ਕਰਿਆ ਗਿਆ।
ਹਾਂਜੀ।
ਤੇ ਉਸ ਤੋਂ ਬਾਅਦ ਜੀ ਆ ਗਵਰਨਰ ਆ ਗਿਆ, ਗੁਜਰਾਤ ਦਾ ਗਵਰਨਰ ਆਚਾਰਿਆ ਦੇਵਵਰਤ ਜੀ, ਨਾਮ ਲਿਖੇ ਹੋਏ ਨੇ ਮਨੋਹਰ ਲਾਲ ਜੀ, ਤੇ ਇਹ ਗੁਜਰਾਤ ਦੇ ਗਵਰਨਰ ਨੇ ਜੀ।
ਠੀਕ, ਹਾਂਜੀ, ਠੀਕ ਹੈ ਜੀ,
ਸਭ ਤੋਂ ਵੱਡੀ ਚੀਜ਼, ਜਿਹੜੇ ਗੁਜਰਾਤ ਦੇ ਗਵਰਨਰ ਸਾਨੂੰ ਹੁਣ ਸਨਮਾਨਿਤ ਕਰਕੇ ਗਏ ਨੇ ਜੀ, ਇਹ ਪੂਰੇ ਵਿਸ਼ਵ ਦੀ ਸਭ ਤੋਂ ਵੱਡੀ ਨੈਚੁਰਲ ਫਾਰਮਿੰਗ ਦੀ ਯੂਨੀਵਰਸਿਟੀ ਬਣਾਉਣ ਲੱਗੇ ਨੇ। ਇਸ ਲਈ ਸਾਨੂੰ ਮੇਰੇ ਪੂਰੇ ਜ਼ਿਲ੍ਹੇ ਵਿੱਚ ਮੈਂ ਇਕੱਲਾ ਨੈਚੁਰਲ ਫਾਰਮ ਕਰਨ ਵਾਲਾ ਤੇ ਮੈਨੂੰ ਇਕੱਲੇ ਨੂੰ ਸਨਮਾਨਿਤ ਕਰਨੇ ਗੁਜਰਾਤ ਤੋਂ ਸਪੈਸ਼ਲ ਮੇਰੇ ਏਰੀਏ ਜਾ ਕੇ ਗਏ।
ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਸਾਰੇ ਬਾਈ ਹਨਾ, ਕਿਸਾਨ ਬਾਈ। ਹਾਂ, ਬੋਲ ਤੋਂ ਬੋਲਣਾ ਜੀ।
ਹਾਂਜੀ ਵੀਰ ਜੀ, ਮੇਰਾ ਮੋਬਾਈਲ ਨੰਬਰ ਹੈ ਤਿਰਾਨਵੇਂ ਪੰਜ ਸੌ ਛਪੰਜਾ ਅਠਾਰਾਂ ਛੇ ਸੌ ਇਕਵੰਜਾ, ਤਿਰਾਨਵੇਂ ਪੰਜ ਸੌ ਛਪੰਜਾ ਅਠਾਰਾਂ ਛੇ ਸੌ ਇਕਵੰਜਾ। ਹਰ ਕ੍ਰੀਏਸ਼ਨ ਨੈਚੁਰਲ ਫਾਰਮ ਤਲਵਾੜਾ ਹਰਿਆਣਾ ਦੇ ਨਾਮ ਤੋਂ ਗੂਗਲ ਤੇ ਸਰਚ ਕਰੋਗੇ, ਸਾਰਾ ਕੁਝ ਆ ਜਾਊ।
ਠੀਕ ਹੈ ਜੀ, ਠੀਕ ਹੈ। ਬਾਈ ਕਹਿੰਦੇ ਗੂਗਲ ਤੇ ਤੁਸੀਂ ਸਰਚ ਕਰ ਲਿਓ, ਸਾਰੀ ਡਿਟੇਲ ਆ ਜੂ। ਤੇ ਬਾਕੀ ਤੁਸੀਂ ਆ ਕਿਸਾਨ ਵੀਰ ਹੋਰ ਦੇਖ ਸਕਦੇ ਹੋ ਨਾ, ਜਿਹੜੇ ਮੇਲੇ ਦੇ ਵਿੱਚ ਆਏ ਨੇਗੇ ਸ਼ਾਮਲ ਹੋਣ। ਲਓ ਜੀ, ਇਸ ਤਰ੍ਹਾਂ ਸਾਰੀਆਂ ਸਟਾਲਾਂ ਜਿਹੜੀਆਂ ਇੱਥੇ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਇਹ ਆਰਗੈਨਿਕ ਚੀਜ਼ਾਂ ਦਾ ਸਾਰਾ ਇਹ ਮੇਲਾ ਹੈ, ਮੇਨ ਆਰਗੈਨਿਕ ਪ੍ਰੋਡਕਟ ਨੇ ਇੱਥੇ ਮੇਲੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਚੱਲਦੇ ਹਾਂ, ਅੱਗੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਸਾਰੀਆਂ ਹੋਰ ਸਟਾਲਾਂ ਨੇ ਤੇ ਮਸ਼ੀਨਰੀ ਦੀਆਂ ਸਟਾਲਾਂ ਵੀ ਹੈਗੀਆਂ ਨੇ, ਜਿਵੇਂ ਮਹਿੰਦਰਾ ਟਰੈਕਟਰ ਹੋ ਗਿਆ ਨਾ, ਸਾਰੇ ਟਰੈਕਟਰਾਂ ਵਾਲੀਆਂ ਸਟਾਲਾਂ ਵੀ ਹੈਗੀਆਂ ਨੇ, ਉਹ ਵੀ ਸਾਰੀਆਂ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਲਓ ਜੀ, ਅੱਗੇ ਆ ਗਏ ਆਪਾਂ ਹਨਾ, ਤੇ ਇੱਥੇ ਤੁਹਾਨੂੰ ਆਹ ਸਟਾਲਾਂ ਦਿਖਾਉਂਦੇ ਆ ਤੇ ਇੱਥੇ ਵੀ ਕਾਫੀ ਸਾਰੇ ਪ੍ਰੋਡਕਟ ਨੇ ਜਿਹੜੇ, ਇਹਨਾਂ ਬਾਰੇ ਆਪਾਂ ਜਾਣਕਾਰੀ ਤੁਹਾਨੂੰ ਜਿਹੜੀ ਦਵਾਂਗੇ। ਤੇ ਕੁਛ ਇੱਥੇ ਜਿਹੜੀਆਂ ਮਠਿਆਈਆਂ ਵੀ ਹੈਗੀਆਂ ਨੇ, ਦੇਖ ਸਕਦੇ ਹੋ। ਇਹ ਸਾਰਾ ਆਪਾਂ ਪੁੱਛਦੇ ਹਾਂ ਵੀ ਕਿਸ ਤਰੀਕੇ ਨਾਲ ਜਿਹੜਾ ਤਿਆਰ ਕੀਤਾ ਜਾਂਦਾ, ਤੇ ਇਹਨਾਂ ਬਾਰੇ ਆਪਾਂ ਜਾਣਕਾਰੀ ਜਿਹੜੀ ਦਿੰਦੇ ਆ। ਹਾਂਜੀ, ਕਿਹੜੇ ਕਿਹੜੇ ਪ੍ਰੋਡਕਟ ਨੇ ਜੀ ਤੁਹਾਡੇ ਕੋਲ?
ਸਤਿ ਸ਼੍ਰੀ ਅਕਾਲ ਵੀਰ ਜੀ। ਅਹ ਮੇਰੇ ਲਵੇ ਹੁੰਦੇ ਵੀਰ ਜੀ, ਜਿਵੇਂ ਮਸਾਲੇ ਹੁੰਦੇ ਨੇਗੇ ਘਰੇ ਤਿਆਰ ਕਰੇ ਹੋਏ, ਸਾਰੇ ਕਿਚਨ 'ਚ ਵਰਤਣ ਵਾਲੇ, ਤੇ ਅਹ, ਘਰੇ ਮਠਿਆਈਆਂ ਬਣਾ ਕੇ ਲੈ ਕੇ ਆਉਂਦੇ ਆ, ਜਿਵੇਂ ਦੇਸੀ ਘਿਓ ਦੇ ਵਿੱਚ ਹੋ ਗਈ, ਅਹ, ਬੇਸਣ ਦੀ ਬਰਫੀ ਹੋ ਗਈ, ਆਟੇ ਦੇ ਮਟਰ ਹੋ ਗਏ, ਇਹ ਵੀ ਦੇਸੀ ਘਿਓ ਦਾ ਮੋਣ ਪਾ ਕੇ ਤੇਲ ਦੇ ਵਿੱਚ ਫਰਾਈ ਕਰਦੇ ਆਂਗੇ, ਤੇ ਕਾਜੂ ਬਰਫੀ ਹੋ ਗਈ, ਤੇ ਬਾਕੀ ਆਪਣੇ ਕੋਲੇ ਅਚਾਰ ਹੁੰਦਾ ਜੀ। ਹਾਂਜੀ।
ਲਓ ਜੀ, ਇਸ ਤਰ੍ਹਾਂ ਸਾਰੇ ਪ੍ਰੋਡਕਟ ਇੱਥੇ ਕਿਸਾਨਾਂ ਵੱਲੋਂ ਜਿਹੜੇ ਲਿਆਂਦੇ ਜਾਂਦੇ ਨੇ ਹਨਾ। ਇਹ ਜਿਵੇਂ ਇਹਨਾਂ ਤੋਂ ਇੱਕ ਸੇਧ ਲੈਣੀ ਚਾਹੀਦੀ ਆ, ਮਤਲਬ ਜਿਹੜੇ ਕਿਸਾਨ ਹੋਰ ਵੀਡੀਓ ਦੇਖ ਰਹੇ ਨੇ ਕਿ ਇਸ ਤਰ੍ਹਾਂ ਦੇ ਪ੍ਰੋਡਕਟ ਬਣਾ ਕੇ ਜਿਹੜੇ ਵੇਚੇ ਜਾਣ ਤਾਂ ਕਿ ਆਪਾਂ ਆਪਦੀ ਕਮਾਈ ਜਿਹੜੀ ਵਧਾ ਸਕੀਏ ਹਨਾ। ਜਿਵੇਂ ਹੁਣ ਬਰਫੀ ਲੈ ਕੇ ਆਏ ਨੇ, ਦੇਖੋ ਇਹ ਦੇਸੀ ਘਿਓ ਦੇ ਵਿੱਚ ਤਿਆਰ ਹੋਈ ਹੋਈ ਹੈ। ਤੇ ਇਸ ਤਰ੍ਹਾਂ ਜਿਹੜੇ ਪ੍ਰੋਡਕਟ ਬਣਾ ਕੇ ਲੈ ਕੇ ਆਉਣੇ ਚਾਹੀਦੇ ਨੇ, ਆਪਦਾ ਜਿਹੜਾ ਬਿਜ਼ਨਸ ਹੈ ਉਹਨੂੰ ਵਧਾਉਣਾ ਚਾਹੀਦਾ ਤਾਂ ਕਿ ਆਪਾਂ ਆਪ ਅੱਗੇ ਆ ਸਕੀਏ, ਉੱਪਰ ਉੱਠ ਸਕੀਏ ਆਪਾਂ ਹਨਾ ਗਰਾਊਂਡ ਲੈਵਲ ਤੋਂ। ਤੇ ਇੱਧਰ ਅੱਗੇ ਵੀ ਹੋਰ ਕਾਫੀ ਸਾਰੀਆਂ ਸਟਾਲਾਂ ਨੇ, ਇਹਨਾਂ ਬਾਰੇ ਆਪਾਂ ਜਾਣਕਾਰੀ ਜਿਹੜੀ ਤੁਹਾਨੂੰ ਦਿੰਦੇ ਆ। ਤੇ ਇੱਥੇ ਵੀ ਉਸੇ ਤਰ੍ਹਾਂ ਹਲਦੀ ਹੋ ਗਈ, ਜਿਵੇਂ ਕਾਲੇ ਚਣੇ। ਲਓ ਜੀ, ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇ ਜੀ ਆਪਣੇ ਕੋਲ?
ਵੀਰੇ, ਆਪਣੇ ਕੋਲੇ ਜਿਵੇਂ ਆਪਣਾ ਫਾਰਮ ਹੈ ਜਵੰਦਾ ਆਰਗੈਨਿਕ ਫਾਰਮ ਬੜਬਰ ਜੀ, ਜਿਵੇਂ ਆਪਣੇ ਕੋਲੇ ਵੀਰੇ ਸ਼ਹਿਦ ਹੁੰਦਾ ਹੈ, ਲਾਲ ਮਿਰਚ ਹੁੰਦੀ ਹੈ, ਸੀ ਐਚ ਸਤਾਈ ਵੈਰਾਈਟੀ ਹੈ ਇਹ, ਤੇ ਆਪਣੇ ਕੋਲੇ ਹਲਦੀ ਹੁੰਦੀ ਹੈ, ਜਿਹੜੀ ਇਹਦੀ ਹਲਦੀ ਦੀ ਵੈਰਾਈਟੀ ਆ ਉਹ ਆਪਣੇ ਕੋਲੇ ਜਿਵੇਂ ਪੀ ਪੰਜਾਬ ਨੰਬਰ ਇੱਕ ਹੈ, ਇਹ PAU ਲੁਧਿਆਣਾ ਦੀ ਆ ਗਈ। ਪੰਜਾਬ ਨੰਬਰ ਇਹ ਅੱਠ ਨੰਬਰ ਵੈਰਾਈਟੀ ਆ, ਇਹ ਛੋਲਿਆਂ ਦੀ, ਦੇਸੀ ਛੋਲੇ ਆ ਗਏ, ਇਹਨਾਂ ਛੋਲਿਆਂ ਦੀ ਬੇਸਣ ਆ ਗਿਆ, ਆਪਣੇ ਕੋਲੇ ਕਣਕ ਦਾ ਆਟਾ ਆ ਗਿਆ ਵੀਰੇ, ਤੇ ਆਪਣੇ ਕੋਲ ਸੌਂਫ ਹੈਗੀ ਆ ਤੇ ਅਲਸੀ ਵਗੈਰਾ। ਆਪਣੇ ਕੋਲ ਪ੍ਰੋਡਕਟ ਸਾਰੇ ਹੁੰਦੇ ਆ ਤਕਰੀਬਨ, ਸਰੋਂ ਤੇਲ ਤੋਂ ਲੈ ਕੇ ਤਕਰੀਬਨ ਜਿਹੜੇ ਆਪਣੇ ਕੋਲ ਪ੍ਰੋਡਕਟ ਇਸ ਟਾਈਮ ਹੈਗੇ ਆ ਇੱਥੇ ਹੈਗੇ ਆ। ਬਾਕੀ ਦੇ ਸਮਾਨ ਆਪਣਾ ਆਪਣੇ ਕੋਲ ਪੈਕਿੰਗ ਕਰਨ ਵਾਲੀ ਰਹਿ ਗਈ ਸੀ, ਅਗਲੀ ਵਾਰ ਨੂੰ ਆਪਾਂ ਮੰਡੀ 'ਚ ਲੈ ਕੇ ਪਹੁੰਚਾਂਗੇ, ਕਿਉਂਕਿ ਹਰ ਐਤਵਾਰ ਮੰਡੀ ਲੱਗਦੀ ਹੈਗੀ ਬੀਐਸਐਨਐਲ ਪਾਰਕ ਸੰਗਰੂਰ, ਉੱਥੇ ਆਪਾਂ ਪਹੁੰਚਦੇ ਹਾਂ ਜੀ।
ਇਹ ਜਿਹੜਾ ਆਹ ਕਣਕ ਦਾ ਆਟਾ ਹੈ, ਆਰਗੈਨਿਕ ਹੈ ਜੀ?
ਬਿਲਕੁਲ ਵੀਰੇ, ਇਹ ਵੀਰੇ ਆਪਣੀ PAU ਲੁਧਿਆਣਾ ਦੀ ਵੈਰਾਈਟੀ ਹੈਗੀ, ਅਹ ਮੇਰੇ ਦਿਮਾਗ 'ਚੋਂ ਅਹ, ਚਪਾਤੀ ਨੰਬਰ ਇੱਕ ਆ, ਉਹਦਾ ਆਟਾ ਵੀਰੇ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਕਣਕ ਦਾ ਆਰਗੈਨਿਕ ਆਟਾ ਵੀ ਜਿਹੜਾ ਤੁਹਾਨੂੰ ਇੱਥੋਂ ਮਿਲ ਜੂ ਹਨਾ। ਐਵੇਂ ਦੇ ਸਾਰੇ ਪ੍ਰੋਡਕਟ ਜਿਹੜੇ ਮਿਲ ਜਾਂਦੇ ਨੇ, ਦੇਖ ਸਕਦੇ ਹੋ ਤੁਸੀਂ। ਤੇ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇ ਤੁਹਾਡੇ ਕੋਲ?
ਸਤਿ ਸ਼੍ਰੀ ਅਕਾਲ ਜੀ। ਤੇ ਆਪਣੇ ਕੋਲੇ ਹਾਰਪਿਕ ਬਣਵਾਇਆ ਹੋਇਆ ਜੀ, ਇਹ ਵੀ ਆਪਾਂ ਦੇਸੀ ਤਰੀਕੇ ਤੇ ਤਿਆਰ ਕਰਦੇ ਹਾਂ ਜੀ। ਤੇ ਆਪਣੇ ਕੋਲੇ ਬਰਤਨ ਵਾਸ਼ ਜੀ ਆਪਣੇ ਕੋਲ ਤਿਆਰ ਕੀਤਾ ਹੋਇਆ ਹੈਗਾ, ਆਪਣੇ ਕੋਲੇ ਹੈਂਡ ਵਾਸ਼ ਕੀਤਾ ਹੋਇਆ ਹੈਗਾ ਜੀ। ਆਪਣੇ ਕੋਲੇ ਚਾਰ ਭੰਤ ਦੀ ਸਾਬਣ ਹੈਗੀ, ਬਹੁਤ ਵਧੀਆ, ਮਤਲਬ ਆਪਾਂ ਦੇਸੀ ਤਰੀਕੇ ਨਾਲ ਤਿਆਰ ਕਰਦੇ ਹਾਂ, ਬਹੁਤ ਵਧੀਆ। ਆਪਣੇ ਕੋਲੇ ਦੋ ਭੰਤ ਦਾ ਸਰਫ ਹੈਗਾ ਜੀ, ਇਹ ਦੋ ਭੰਤ ਦੀ ਫਰਨੈਲ ਹੈ ਜੀ, ਮੱਝਾਂ ਲਈ ਫਰਨੈਲ ਹੈ ਜੀ ਆਪਣੇ ਕੋਲੇ ਮੱਖੀ ਮੱਛਰ ਤੋਂ ਜੀ। ਇਹ ਆਪਣੇ ਕੋਲੇ ਘਰ ਦੇ ਪੋਚੇ ਲਾਉਣ ਵਾਸਤੇ ਜੀ।
ਇਹ ਸਾਰਾ ਤੁਸੀਂ ਆਪ ਤਿਆਰ ਕਰਦੇ ਹੋ?
ਹਾਂਜੀ, ਅਸੀਂ ਆਪ ਤਿਆਰ ਕਰਦੇ।
ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਦੇ ਪ੍ਰੋਡਕਟ ਵੀ ਜਿਹੜੇ ਮੇਲੇ ਦੇ ਵਿੱਚੋਂ ਮਿਲ ਜਾਣਗੇ ਹਨਾ। ਜਿਵੇਂ ਇਹਨਾਂ ਨੇ ਆਪਦਾ ਬ੍ਰਾਂਡ ਤਿਆਰ ਕੀਤਾ, ਸਾਬਣਾਂ ਬਣਾਈਆਂ ਨੇ। ਲਓ ਵੀ ਇਸ ਤਰ੍ਹਾਂ ਇਸ ਤਰ੍ਹਾਂ ਨਾ ਤੋਂ ਸੇਧ ਜਿਹੜੀ ਲੈਣੀ ਚਾਹੀਦੀ ਹੈ ਤਾਂ ਕਿ ਹੋਰ ਵੀ ਜਿਹੜੇ ਕਿਸਾਨ ਉੱਠ ਸਕਣ, ਇਹੋ ਜਿਹੇ ਪ੍ਰੋਡਕਟ ਜਿਹੜੇ ਬਣਾ ਸਕਣ। ਦੇਖ ਸਕਦੇ ਹੋ ਇੱਥੇ ਕੁਝ ਅਚਾਰ ਆ ਗਏ ਹਨਾ, ਜਿਵੇਂ ਦੇਖ ਸਕਦੇ। ਲਓ ਜੀ, ਅਚਾਰ ਨੇ ਬਈ ਸਾਰੇ ਤੁਹਾਡੇ ਕੋਲ ਆਰਗੈਨਿਕ ਨੇ ਬਈ ਸਾਰੇ?
ਵੀਰੇ, ਜਿਹੜਾ ਇਹਨਾਂ ਨੂੰ ਪਾਉਣ ਦਾ ਤਰੀਕਾ ਹੈ ਉਹ ਆਰਗੈਨਿਕ ਹੈ, ਕਿ ਜਿਵੇਂ ਹੁਣ ਫਲ ਆਉਂਦਾ ਮੰਡੀ ਦੇ ਵਿੱਚ, ਉਹਦਾ ਆਪਾਂ ਹੁਣ ਕੋਈ ਉਹ ਲੈ ਨਹੀਂ ਸਕਦੇ ਨਾ ਵੀ ਉਹ ਆਰਗੈਨਿਕ ਆਉਂਦਾ ਹੈਗਾ। ਹਾਂਜੀ, ਜਿਵੇਂ ਆਪਣੇ ਦਾਦੇ ਨਾਨੀਆਂ ਪਾਉਂਦੇ ਹੁੰਦੇ ਸੀ ਅਚਾਰ, ਉਵੇਂ ਪਏ ਹੋਏ ਨੇ, ਬਿਨਾਂ ਕਲਰ ਤੇ ਬਿਨਾਂ ਕੈਮੀਕਲ ਸਾਰੇ।
ਜਿਵੇਂ ਬਾਈ ਉਹਨਾਂ ਕੋਲ ਅਚਾਰ ਨੇ ਹਨਾ ਸਾਰੇ, ਇਹ ਸਾਰੇ ਦੇਸੀ ਤਰੀਕੇ ਨਾਲ ਪਾਏ ਹੋਏ ਨੇ, ਕੋਈ ਇਹਨਾਂ 'ਚ ਮਤਲਬ ਕੈਮੀਕਲ ਨਹੀਂ ਯੂਜ਼ ਹੋਏ ਜਿਹੜੇ ਆਪਣੇ ਸਿਹਤ ਲਈ ਹਾਨੀਕਾਰਕ ਹੋਣ। ਇਹ ਮਤਲਬ ਵਧੀਆ ਚੀਜ਼ਾਂ ਨਾਲ ਤਿਆਰ ਕੀਤੇ ਹੋਏ ਨੇ ਤਾਂ ਕਿ ਇਹਨਾਂ ਦਾ ਕੋਈ ਮਤਲਬ ਸਾਈਡ ਇਫੈਕਟ ਨਾ ਹੋਵੇ। ਤੇ ਇੱਧਰ ਸਾਰੀਆਂ ਸਟਾਲਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਕੁਝ ਕੁ ਸਟਾਲਾਂ ਜਿਹੜੀਆਂ ਲੱਗ ਵੀ ਰਹੀਆਂ ਨੇ। ਲਓ ਜੀ, ਬਹੁਤ ਸਾਰੀਆਂ ਸਟਾਲਾਂ ਨੇ ਇੱਥੇ, ਬਹੁਤ ਵੱਡਾ ਮੇਲਾ ਇਹ, ਤਿੰਨ ਦਿਨ ਮੇਲਾ ਲੱਗਣਾ ਹੈ, ਤਾਂ ਤੁਸੀਂ ਜ਼ਰੂਰ ਪਹੁੰਚੋ ਕਿਸਾਨ ਮੇਲੇ ਦੇ ਵਿੱਚ। ਬਹੁਤ ਸਾਰੇ ਕਿਸਾਨ ਵੀਰ ਆਏ ਵੀ ਹੋਏ ਨੇ, ਤੁਸੀਂ ਦੇਖ ਸਕਦੇ ਹੋ।